ਨਾਲ ਖੁਸ਼ੀ ਮਨਾਈਏ। ਓਏ ਨੱਚਾ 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 ਨੀ ਮੈਂ ਇੱਕ ਬੱਲੂਆ ਕੈਂਚੀ ਵਾਲਿਆ ਲੱਗਦਾ ਜਾਨ ਤੋਂ ਪਿਆਰਾ, ਇੱਕ ਜਿੱਤ ਕਰਦਾ ਲਾਲਾ।
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਓ ਲੱਗੇ ਵੀਰ ਤੋਂ ਪਿਆਰ ਨੀ ਬਾਬਾ, ਲੱਗੇ ਵੀਰ ਤੋਂ ਪਿਆਰ। ਮਾਵਾਂ ਧੀਆਂ ਦੇ ਵਰਾਗ ਦਾ।
ਇੱਧਰ ਵੀ ਖੜੇ ਕਰ ਲਓ ਥੋੜੇ ਜਿਹੇ।
ਬਾਂਹ ਫੜ ਕੇ ਨਾ ਛੱਡੀਏ ਨਾਰ ਬਗਾਨੀ ਦੀ, ਨਾ ਨਾ ਮੂਰਖਾ ਫੜੀਏ ਨਾਰ ਬਗਾਨੀ ਦੀ, ਨਾ ਨਾ ਮੂਰਖਾ ਫੜੀਏ ਨਾਰ ਬਗਾਨੀ।
ਠੀਕ ਹੈ ਜੀ, ਆਂਟੀ ਜੀ ਆ ਜਾਓ ਜੀ। ਕੱਟ ਦੋ ਆਂਟੀ ਜੀ, ਕੱਟ ਦੋ ਜੀ। ਦੇਖ ਕੇ ਇੱਧਰ ਦੇਖ ਕੇ ਜੀ। ਆਂਟੀ ਦੇਖ ਕੇ ਇੱਧਰ ਜੀ।
ਕੋਠੇ ਚੜ੍ਹ ਕੇ ਦੇਖਦੀ ਕਿਤੇ ਵੀਰਨ ਕੇ, ਦੇਖਦੀ ਕਿਤੇ ਵੀਰਨ।
ਭੈਣ ਜੀ ਦੇਖ ਕੇ ਜੀ, ਫੋਟੋ ਮਾਰ ਦਈਏ ਜੀ।
ਕੱਢਦਾ ਅੱਖਾਂ ਚੋਂ ਡੁੱਲਦੇ ਨੀਰ ਨੀ, ਅੱਖਾਂ ਚੋਂ ਡੁੱਲਦੇ ਨੀਰ।
ਠੀਕ ਹੈ ਜੀ। ਠੀਕ ਹੈ ਆਂਟੀ।
ਧੰਨਵਾਦ ਕਰਦੀ ਹਾਂ, ਸਾਰੀਆਂ ਭੈਣਾਂ ਬੀਬੀਆਂ ਨੇ ਮੇਰਾ ਸਹਿਯੋਗ ਦਿੱਤਾ ਤੇ ਮੈਂ ਭੈਣ ਜੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਕੀ ਇੱਥੇ ਫੰਕਸ਼ਨ ਕੀਤਾ ਗਿਆ ਸੀ?
ਅੱਜ ਅਸੀਂ ਤੀਆਂ ਦਾ ਫੰਕਸ਼ਨ ਤੇ।
ਮੇਰਾ ਤਾਂ ਬੰਦੜਾ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ।
ਇਹ ਹਰ ਸਾਲ ਸੱਭਿਆਚਾਰ ਮਨਾਉਣਾ ਚਾਹੀਦਾ। ਮੈਂ ਇਹ ਮਾਨ ਮਾਨਾ ਪਰਿਵਾਰ ਦਾ, ਨੋਨਾ ਬੀਬੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਗੁਜ਼ਾਰ ਹੈ ਜਿਹੜਾ ਇੰਨਾ ਇਹਨਾਂ ਨੇ ਉੱਦਮ ਕੀਤਾ, ਬਹੁਤ ਸੋਹਣਾ ਪ੍ਰੋਗਰਾਮ ਰੱਖਿਆ। ਆ ਕੇ ਸਾਰਿਆਂ ਨੇ, ਬੀਬੀਆਂ ਭੈਣਾਂ ਨੇ ਆਪਣੇ ਕੰਮਾਂ 'ਚੋਂ ਕੰਮ ਕ- ਕੱਢ ਕੇ, ਟਾਈਮ ਕੱਢ ਕੇ ਤੀਆਂ ਮਨਾਈਆਂ। ਮੇਰਾ ਬਹੁਤ ਬਹੁਤ ਮਨ ਖੁਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹੁਰੀ ਜਾਂਦੀਆਂ, ਉਹ ਪੇਕੀ ਆਉਂਦੀਆਂ ਸੀ ਅੱਗੇ। ਅੱਗੇ ਪੇਕੀ ਆ ਕੇ ਤੀਆਂ ਵੇਖਦੀਆਂ ਸੀ, ਪੰਦਰਾਂ ਪੰਦਰਾਂ ਦਿਨ ਤੀਆਂ ਲੱਗਦੀਆਂ ਸੀ, ਦਰਖਤਾਂ ਮੁੱਢਾਂ ਨਾਲ ਪੀਂਘਾਂ ਪੈਂਦੀਆਂ ਸੀ, ਝੂਲੇ ਝੂਲਦੀਆਂ ਸੀ। ਪੰਦਰਾਂ ਪੰਦਰਾਂ ਦਿਨ ਰਹਿ ਕੇ ਤੀਆਂ ਦੇਖ ਕੇ ਫਿਰ ਉਹ ਆਪਣੇ ਸਹੁਰਿਆਂ ਨੂੰ ਜਾਂਦੀਆਂ ਸੀ। ਕਿ ਹੁਣ ਰਿਵਾਜ ਕੁਛ ਥੋੜ੍ਹੇ ਜਿਹੇ ਘੱਟ ਹੋ ਗਏ। ਮੈਂ ਇਹ ਕਹਿੰਦੀ ਆ ਵੀ ਇਹ ਰਿਵਾਜ ਇਸ ਤਰ੍ਹਾਂ ਹੀ ਹੋਣੇ ਚਾਹੀਦੇ ਆ, ਇਸ ਤਰ੍ਹਾਂ ਹੀ ਮਨਾਉਣੇ ਚਾਹੀਦੇ ਆ। ਇਹ ਕਦੇ ਸੱਭਿਆਚਾਰ ਨਾ ਭੁੱਲੋ, ਇਹਨੂੰ ਜਿਉਂਦਾ ਜਾਗਦਾ ਰੱਖੋ। ਇੰਨਾ ਕਹਿੰਦੀ ਮੈਂ ਖੀਮਾ ਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਆਪਣਾ ਮਾਨ ਪਰਿਵਾਰ ਨੇ, ਬੀਬੀ ਕਰਮਜੀਤ ਕੌਰ ਬੀਬੀ ਇੰਨਾ ਕੀਤਾ, ਇਹਨਾਂ ਨੇ ਸਹਿਯੋਗ ਪਾਇਆ, ਬਹੁਤ ਮੇਰਾ ਮਨ, ਮੇਰਾ ਤਨ ਮਨ ਖਿੜ ਗਿਆ ਇਹਨਾਂ ਤੀਆਂ ਨੂੰ ਦੇਖ ਕੇ। ਇਹ ਸਾਡਾ ਸੱਭਿਆਚਾਰ, ਇਹਨੂੰ ਜਿਉਂਦਾ ਜਾਗਦਾ ਰੱਖਣਾ ਚਾਹੀਦਾ। ਇਹ ਹਰ ਸਾਲ ਇਸ ਤਰ੍ਹਾਂ ਹੀ ਸਾਰੇ ਭੈਣਾਂ ਬੀਬੀਆਂ ਨੂੰ ਸਹਿਯੋਗ ਪਾ ਕੇ ਇਹ ਤੀਆਂ ਦਾ ਹਰ ਸਾਲ ਵੈਸਾਂ ਦੇ ਵਿੱਚ ਇਹ ਤੀਆਂ ਲੱਗਣੀਆਂ ਚਾਹੀਦੀਆਂ, ਇਦੋਂ ਵੀ ਭਾਰੀਆਂ। ਕਿਉਂ ਇਹ ਪੁਰਾਣਾ ਜਿਹੜਾ ਸੱਭਿਆਚਾਰ ਆ, ਆਪਾਂ ਭੁੱਲਦੇ ਜਾਂਦੇ ਹਾਂ। ਇਹ ਆਪਣਾ ਮਤਲਬ ਜਿਉਂਦਾ ਜਾਗਦਾ ਰੱਖਣਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ। ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਨਵੀਂ ਪੀੜ੍ਹੀ, ਉਹਨਾਂ ਨੂੰ ਪਤਾ ਲੱਗੇ ਵੀ ਇਹ ਕੀ ਸੱਭਿਆਚਾਰ ਹੁੰਦਾ। ਕਿ ਹੁਣ ਦੇ ਆਪਣੇ ਬੇਟੀਆਂ ਨੂੰ, ਬੀਬੀਆਂ ਨੂੰ ਨਹੀਂ ਪਤਾ, ਕੁੜੀਆਂ ਨੂੰ ਜੇ ਸਵਾ- ਸਵਾਲ ਜਵਾਬ ਪੁੱਛਦੇ ਆ ਸਕੂਲਾਂ 'ਚ ਤਾਂ ਉਹਨਾਂ ਨੂੰ ਕੋਈ ਸਵਾਲ ਜਵਾਬ ਨਹੀਂ ਆਉਂਦਾ। ਕੀ ਸੱਗੀ ਫੁੱਲ ਹੁੰਦੇ ਆ, ਕੀ ਪਿੱਪਲ ਪੱਤੀਆਂ ਹੁੰਦੀਆਂ, ਕੀ ਮੋਹਰਾਂ ਹੁੰਦੀਆਂ।